ਨਹੀਂ, ਸਰਕਾਰ ਹੈ ਪੰਜਾਬ 'ਚ ਕੋਈ?
ਸਰਕਾਰ ਹੈ ਨਹੀਂ ਜੀ, ਤੁਹਾਨੂੰ ਲੱਗਦੀ ਨਹੀਂ ਸਰਕਾਰ?
ਨਹੀਂ, ਸਰਕਾਰ ਪੰਜਾਬੀਆਂ ਦੀ ਸਰਕਾਰ ਤਾਂ ਹੈ ਹੀ ਨਹੀਂ ਪੰਜਾਬ 'ਚ।
93 ਐਮਐਲਏ ਜੀ ਉਹਨਾਂ ਕੋਲ, ਉਹ ਕਹਿੰਦੇ ਡੰਕੇ ਦੀ ਚੋਟ ਤੇ ਅਸੀਂ ਜਿੱਤੇ ਆ, ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਅਸੀਂ ਬਣੇ ਹੋਏ ਆ।
ਅੱਛਾ, ਜੇ 92 93 ਜਿੱਤੇ, ਕਿ ਸਾਡੇ ਵਾਲਾ ਇਲਾਕੇ ਵਾਲਾ ਵੀ ਇੱਥੋਂ 92 'ਚ ਜਿੱਤਿਆ ਹੋਇਆ ਨਾ, ਉਹਨੂੰ ਆ ਲੋਕਾਂ ਦੀ ਭਾਵਨਾ ਦਿਖਦੀ ਨਹੀਂ ਹੈਗੀ। ਦਿੱਲੀ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਸਰਕਾਰ ਆ। ਅੱਜ ਤੱਕ ਤਾਂ ਹਮੇਸ਼ਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਪੁੱਡਾ ਦਾ ਚੇਅਰਮੈਨ ਰਿਹਾ, ਪਰ ਪਹਿਲੀ ਵਾਰੀ ਹੋਇਆ ਕਿ ਮੁੱਖ ਮੰਤਰੀ ਪਾਸੇ ਆ, ਦਿੱਲੀ ਦਾ ਲਿਆ ਕੇ ਜਿਹੜਾ ਪਹਿਲਾਂ ਇਹਨਾਂ ਦਾ ਸਾਬਕਾ ਮੁੱਖ ਮੰਤਰੀ ਕੇਜਰੀਵਾਲ, ਉਹਦਾ ਜਿਹੜਾ ਪੀਏ ਆ ਉਹ ਲਿਆ ਕੇ ਇੱਥੇ ਚੇਅਰਮੈਨ ਲਾਤਾ।
ਅਸੀਂ ਕਿਹੜਾ ਪੈਸਾ ਕਮਾਉਣਾ ਇਹ ਚੋਂ? 1000 ਗਜ ਤੁਹਾਨੂੰ ਰਿਹਾਇਸ਼ੀ ਪਲਾਟ ਦੇ ਦੇਣਾ, 200 ਗਜ ਦਾ ਕਮਰਸ਼ੀਅਲ ਪਲਾਟ ਦੇ ਦੇਣਾ, ਤੁਸੀਂ 4 4.5 ਕਰੋੜ ਕਮਾਉਣਾ ਉਹਦੇ ਵਿੱਚੋਂ, ਤੁਸੀਂ ਬਾਗੋ ਬਾਗ ਹੋ ਜਾਣਾ, ਤੁਸੀਂ ਕਿਸਾਨੀ ਛੱਡੋ, ਤੁਹਾਨੂੰ ਤਾਂ ਬਿਜ਼ਨਸ ਕਰਨਾ ਆ ਜਾਣਾ।
ਜੇ ਸਰਕਾਰ ਇੰਨੇ ਇਹਨਾਂ ਦਾ ਲੋਕਾਂ ਦਾ ਭਲਾ ਸੋਚਦੀ ਆ, ਫਿਰ ਅੱਜ ਸਰਕਾਰ 4.5 4 ਕਰੋੜ ਇਹਨੂੰ ਅੱਜੇ ਦੇ ਦੇਵੇ। ਜਾਂ ਸਰਕਾਰ ਨੂੰ ਆਪੇ ਨਹੀਂ ਪਤਾ, ਐ ਕਰੇ, ਮੈਂ ਕਹਿ ਦਿੰਦਾ, ਭਗਵੰਤ ਮਾਨ ਪਹਿਲਾਂ ਆਪਣੇ ਪਿੰਡ 'ਚ ਬਣਾ ਲਵੇ, ਆਪਣੀ ਜ਼ਮੀਨ 'ਚ ਬਣਾ ਲਵੇ, ਫਿਰ ਉਹ ਦੇਖ ਲਵੇ। ਫਿਰ ਜਿਹੜਾ ਐਮਐਲਏ ਸਾਡਾ ਲੋਕਲ ਹੈਗਾ ਉਹ ਬੜਵੇ ਪਿੰਡ 'ਚ ਬਣਾ ਲਵੇ, ਉੱਥੇ ਦੇਖ ਲਵੇ। ਨਹੀਂ, ਪਹਿਲਾਂ ਸਤੌਜ ਦੀ ਤਰੱਕੀ ਕਰ ਲਵੇ, ਪਹਿਲਾਂ ਬੜਵੇ 'ਚ ਅਰਬਨ ਅਸਟੇਟ ਬਣਾ ਕੇ ਉੱਥੇ ਤਰੱਕੀ ਕਰ ਲਵੇ, ਪਹਿਲਾਂ ਜਿਹੜੇ ਮੰਤਰੀ ਹੈਗੇ ਹਰਜੋਤ ਬੈਂਸ ਆ, ਉਹਦਾ ਗੰਭੀਰਪੁਰ ਤਰੱਕੀ ਕਰ ਲਵੇ।
ਹੁਣ ਇਆਲੀ ਸਾਹਿਬ ਤੁਹਾਡੇ ਨਾਲ ਆ, ਉਹਨਾਂ ਦੇ ਸਮਰਥਨ 'ਚ ਆ ਤੁਸੀਂ ਜਿਹੜੇ ਚੱਲ ਰਿਹਾ, ਉਹਨਾਂ ਨੇ ਕਿਹਾ ਇਆਲੀ ਸਾਹਿਬ ਵਰਗੇ ਬੰਦੇ ਜਿਹੜੇ ਆਪ ਜ਼ਮੀਨਾਂ ਦੇ ਉੱਤੇ ਕਲੋਨੀਆਂ ਕੱਟਦੇ ਰਹੇ, ਚਿੰਤਾ ਤਾਂ ਉਹਨਾਂ ਨੂੰ ਹੋਈ ਵੀ ਆ।
ਇਆਲੀ ਵੀ ਤਾਂ ਵਿਰੋਧ ਕਰ ਰਿਹਾ।
ਕਹਿੰਦੇ ਆਪਣੀਆਂ ਕਲੋਨੀਆਂ ਦੇ ਹੁਣ ਚਿੱਠੇ ਸਾਡੇ ਕੋਲ ਪਏ ਆ ਨਾ, ਕਹਿੰਦੇ ਤਾਂ ਡਰਦੇ ਆ।
ਨਹੀਂ, ਗੱਲ ਸੁਣ ਸਤਨਾਮ ਸਿੰਘ, ਜਿਹੜਾ ਮੁੱਖ ਮੰਤਰੀ ਕਹਿੰਦਾ ਵੀ ਇਆਲੀ ਦੇ ਚਿੱਠੇ ਮੇਰੇ ਕੋਲ ਪਏ ਆ, ਪਿਛਲੇ ਸੈਸ਼ਨ ਤੇ ਕਹਿੰਦਾ ਸੀਗਾ ਕਿ ਇਆਲੀ ਵਰਗਾ ਬੰਦਾ ਹੀ ਕੋਈ ਨਹੀਂ ਹੈਗਾ। ਇਹ ਵਿਧਾਨ ਸਭਾ 'ਚ ਮੁੱਖ ਮੰਤਰੀ ਨੇ ਆਪਣੀ ਸਪੀਚ ਵਿੱਚ ਕਿਹਾ ਕਿ ਮਨਪ੍ਰੀਤ ਸਿੰਘ ਇਆਲੀ ਦਾ ਮੈਂ ਸਾਰਾ ਕੱਚੇ ਚਿੱਠੇ ਕੱਢ ਕੇ ਦੇਖ ਲਿਆ, ਕੁਝ ਨਹੀਂ ਮਿਲਿਆ, ਬਿਲਕੁਲ ਪਾਕ ਤੇ ਸਾਫ਼ ਆ। ਅੱਜ ਉਹ ਇਹਦੀ ਪਾਲਿਸੀ ਦੇ ਖਿਲਾਫ ਖੜਾ ਹੋ ਗਿਆ, ਅੱਜ ਉਹ ਚੋਰ ਹੋ ਗਿਆ। ਇਹ ਭਗਵੰਤ ਮਾਨ ਕੇਵਲ ਜਿਹੜਾ ਭੰਡ ਹੈਗਾ ਚੁਟਕਲੇ ਸੁਣਾ ਕੇ ਟਾਈਮ ਪਾਸ ਕਰਦਾ। ਜਿਵੇਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਇੱਕ ਵੀ ਐਮਐਲਏ ਪੰਜਾਬ ਦੀ ਵਿਧਾਨ ਸਭਾ 'ਚ ਨਹੀਂ, ਇਹੀ ਹਾਲ ਭਗਵੰਤ ਮਾਨ ਦੀ ਪਾਰਟੀ ਦਾ 2027 'ਚ ਹੋਣਾ, ਇੱਕ ਵੀ ਨਹੀਂ ਹੋਣਾ ਇਹਨਾਂ ਕੋਲੋਂ।
ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਉਹ ਵੀ ਲੜਾਈ ਲੜ ਰਹੇ ਆ, ਤੁਸੀਂ ਵੀ ਲੜਾਈ ਲੜ ਰਹੇ ਹੋ, ਅੱਜ ਉਹਨਾਂ ਨੂੰ ਕੀ ਕਹੋਗੇ?
ਨਹੀਂ, ਮੈਂ ਤਾਂ ਸੁਣਿਆ ਨਹੀਂ ਕਿਤੇ ਸੁਖਬੀਰ ਬਾਦਲ ਲੜਾਈ ਲੜ ਰਿਹਾ। ਸੁਖਬੀਰ ਸਿੰਘ ਬਾਦਲ ਤੇ ਕੋਈ ਪੰਜਾਬ ਦਾ ਇਤਬਾਰ ਹੀ ਨਹੀਂ ਕਰਦਾ।
ਕਰਾਵਾਂਗੇ ਜੋ ਸਾਨੂੰ ਫਿੱਟ ਬੈਠੀਆਂ ਮੀਟਿੰਗ ਨੂੰ ਮੀਟਿੰਗ ਉਹ ਫੈਸਲੇ ਲਵਾਂਗੇ।
ਹਾਂਜੀ, ਕਿਵੇਂ ਦੇਖਦੇ ਹੋ ਬਾਬਾ ਜੀ, ਤੁਸੀਂ ਇੱਥੇ ਆਏ ਹੋ ਤੇ ਤੁਸੀਂ ਸਪੀਚਾਂ ਵੀ ਕਰੀਆਂ, ਗੱਲਾਂ ਵੀ ਸੁਣੀਆਂ?
ਹਾਂ, ਅਸੀਂ ਇਲਾਕਾ ਸੰਘਰਸ਼ ਕਮੇਟੀ ਲੌਲੀ ਮੈਂ ਘਨੌਲੀ ਦਾ ਮੈਂ ਪ੍ਰਧਾਨ ਹਾਂ। ਜਿਹੜਾ ਇਹ ਕਿਸਾਨਾਂ ਨਾਲ ਬੜਾ ਭਾਰੀ ਧੱਕਾ ਹੋ ਰਿਹਾ, ਧੱਕੇ ਤੇ ਵੀ ਗਾਹਾਂ ਬਣ ਰਿਹਾ ਵੀ ਪੰਜਾਬ ਦੇ ਜਿਹੜੇ ਕਿਸਾਨ ਆ ਇਹ ਜਾਂ ਪੰਜਾਬੀ ਕੋਈ ਵੀ ਹੈਗਾ, ਇਹ ਸਰਕਾਰੀ ਜ਼ੁਲਮ ਅੱਗੇ ਲੜਦੇ ਆ।
ਇਹ ਲੜਾਈ ਜਿਹੜੀ ਬੰਦ ਕਰਨ ਲਈ ਸਰਕਾਰ ਆਪਣੀਆਂ ਵਧੀਕੀਆਂ ਨੂੰ ਕਾਇਮ ਰੱਖਣ ਲਈ ਸਾਡੀਆਂ ਖੇਤੀਬਾੜੀ ਦੇ ਧੰਦੇ ਨੂੰ ਹੀ ਖਤਮ ਕਰ ਰਹੀ ਆ। ਕਿ ਰੇਕ ਪਿੰਡ 'ਚ ਮੇਰੇ ਖਿਆਲ ਲਗਭਗ 1 ਲੱਖ ਏਕੜ ਸਰਕਾਰ ਆ ਜਿਹੜੀ ਇਹ ਜ਼ਮੀਨ ਪੰਜਾਬ 'ਚ ਐਕਵਾਇਰ ਕਰ ਰਹੀ ਆ। ਪਹਿਲਾਂ ਵੀ 2 ਲੱਖ ਏਕੜ ਹੋ ਗਈ ਆ, 1 ਲੱਖ ਏਕੜ ਲਗਭਗ ਸੜਕਾਂ 'ਚ ਆ ਗਈ ਆ। ਲੋਕਾਂ ਨੂੰ ਖੇਤੀ, ਬਾਕੀ ਜਿਨ੍ਹਾਂ ਕੋਲ ਜ਼ਮੀਨ ਨਹੀਂ ਰਹਿਣੀ, ਜੇ ਸਰਕਾਰ ਧਰਨੇ ਲਾਉਂਦੀ ਸਾਡੇ ਜਿਨਸਾਂ ਦੇ ਭਾਅ ਦਿਓ। ਮੈਨੂੰ ਯਾਦ ਆ ਵੀ ਜਦ 100 ਰੁਪਏ ਕਣਕ ਤੀ ਤਾਂ 125 ਰੁਪਏ ਤੋਲਾ ਸੋਨਾ ਤਾ। ਅੱਜ 25 ਬੋਰੀਆਂ ਵੇਚ ਕੇ ਸਾਨੂੰ ਇੱਕ 50 ਬੋਰੀਆਂ ਵੇਚ ਕੇ ਸਾਨੂੰ ਇੱਕ ਤੋਲਾ ਸੋਨਾ ਆਉਂਦਾ। ਜਿਹੜੇ ਜਿਨਸਾਂ ਦੇ ਭਾਅ ਹੈ ਉਹ ਸਰਕਾਰ ਨਹੀਂ ਵਧਾਉਂਦੀ ਹੈਗੀ। ਜਿੱਦਾਂ ਸਵਾਮੀਨਾਥਨ ਦੀ ਰਿਪੋਰਟ ਆ ਜਿਹੜੀ, ਉਹ ਉਹਦੇ ਹਿਸਾਬ ਨਾਲ ਸਾਨੂੰ ਹੁਣ ਵੀ ਜਿਨਸਾਂ ਦੇ ਭਾਅ ਦੁੱਗਣੇ ਹੋਣੇ ਚਾਹੀਦੇ ਆ। ਪਰ ਸਰਕਾਰ ਇਹ, ਕਿਉਂਕਿ ਸਰਕਾਰ ਜਿਹੜੇ ਜ਼ਿਮੀਂਦਾਰ ਆ ਬੜੇ ਭੋਲੇ ਭਾਲੇ ਆ, ਕੁਝ ਸਿਆਸੀ ਬੰਦੇ ਜਿਹੜੇ ਪੰਜਾਬ ਦੇ ਬੜੇ ਬੇਈਮਾਨ ਆ ਸਾਰੀਆਂ ਪਾਰਟੀਆਂ ਦੇ, ਇਹ ਨਹੀਂ ਕੋਈ ਕਰਨਾ ਚਾਹੁੰਦੇ ਹੈਗੇ। ਇਹ ਆਪਣੀਆਂ ਕੁਰਸੀਆਂ ਬਰਕਰਾਰ ਰੱਖਣ ਲਈ, ਆਪਣੀਆਂ ਚੋਰੀਆਂ ਕਰਨ ਲਈ, ਆਪਣੇ ਦੋ ਨੰਬਰ ਧੰਦਾ ਕਰਨ ਲਈ ਕੁਰਸੀ ਹਟਾਉਣਾ ਚਾਹੁੰਦੀ ਹੈ ਸਾਰੀਆਂ ਪਾਰਟੀਆਂ, ਕੋਈ ਉਹ ਨਹੀਂ ਕਰ ਰਹੇ। ਇਸ ਲਈ ਜੇ ਸਰਕਾਰ ਪੰਜਾਬ ਜਿਹੜਾ ਡੁੱਬ ਰਿਹਾ ਪੰਜਾਬ ਨੂੰ।
ਇਹ ਕਹਿੰਦੇ ਜੀ ਤੁਹਾਡੇ ਨਾਲ ਧੱਕਾ ਹੋ ਰਿਹਾ। ਸਰਕਾਰ ਕਹਿੰਦੀ ਅਸੀਂ ਤਾਂ ਧੱਕਾ ਕਰ ਹੀ ਨਹੀਂ ਰਹੇ। ਅਸੀਂ ਤਾਂ ਕਹਿੰਦੇ ਆ ਵੀ ਭਾਈ ਜਿਹੜਾ ਜ਼ਮੀਨ ਦੇਣੇ ਚਾਹੂਗਾ ਠੀਕ ਆ, ਜਿਹੜਾ ਨਹੀਂ ਦੇਣਾ ਚਾਹੂਗਾ ਇਤਰਾਜ਼ ਆਪਣਾ ਦੇ ਦੇਣ ਜਾ ਕੇ।
ਨਹੀਂ, ਸਰਕਾਰ ਹੈ ਪੰਜਾਬ 'ਚ ਕੋਈ?
ਸਰਕਾਰ ਹੈ ਨਹੀਂ ਜੀ, ਤੁਹਾਨੂੰ ਲੱਗਦੀ ਨਹੀਂ ਸਰਕਾਰ?
ਨਹੀਂ, ਸਰਕਾਰ ਪੰਜਾਬੀਆਂ ਦੀ ਸਰਕਾਰ ਤਾਂ ਹੈ ਹੀ ਨਹੀਂ ਪੰਜਾਬ 'ਚ।
ਪੰਜਾਬੀਆਂ ਦੀ ਜੀ, ਉਹ ਕਹਿੰਦੇ ਅਸੀਂ, ਭਗਵੰਤ ਮਾਨ ਸਾਹਿਬ ਕਹਿੰਦੇ ਵੀ ਅਸੀਂ ਭਗਤ ਸਿੰਘ ਹੋਰਾਂ ਦੀ ਸੋਚ ਦੇ ਉੱਤੇ, ਬਾਬਾ ਸਾਹਿਬ ਅੰਬੇਡਕਰ ਹੋਰਾਂ ਦੀ ਸੋਚ ਦੇ ਉੱਤੇ ਅਸੀਂ ਚੱਲ ਰਹੇ ਹਾਂ। ਤੁਸੀਂ ਕਹਿੰਦੇ ਸਰਕਾਰ ਪੰਜਾਬੀਆਂ ਦੀ ਨਹੀਂ ਜੀ।
ਕਹਿਣ ਨੂੰ ਤਾਂ ਹੁਣ ਮੈਂ ਕਹਿ ਦੇਵਾਂ ਵੀ ਮੇਰਾ ਬਾਪ ਜਿਹੜਾ ਫਲਾਣਾ ਨਹੀਂ ਫਲਾਣਾ ਸਿੰਘ ਆ, ਬਾਪ ਤਾਂ ਜਿਹੜਾ ਮੈਂ ਰਮਨਿੰਦਰ ਸਿੰਘ ਉਹੀ ਰਹਿਣਾ ਨਾ। ਅੱਜ ਪੰਜਾਬ 'ਚ ਪੰਜਾਬੀਆਂ ਦੀ ਕੋਈ ਸਰਕਾਰ ਨਹੀਂ, ਅੱਜ ਕੇਵਲ ਸਰਕਾਰ ਦਿੱਲੀ ਦੇ ਬੰਦਿਆਂ ਦੀ ਸਰਕਾਰ ਚੱਲਦੀ ਆ।
92 93 ਐਮਐਲਏ ਜੀ ਉਹਨਾਂ ਕੋਲ, ਉਹ ਕਹਿੰਦੇ ਡੰਕੇ ਦੀ ਚੋਟ ਤੇ ਅਸੀਂ ਜਿੱਤੇ ਆ, ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਅਸੀਂ ਬਣੇ ਹੋਏ ਆ।
ਅੱਛਾ, ਜੇ 92 93 ਜਿੱਤੇ, ਕਿ ਸਾਡੇ ਵਾਲਾ ਇਲਾਕੇ ਵਾਲਾ ਵੀ ਇੱਥੋਂ 92 'ਚ ਜਿੱਤਿਆ ਹੋਇਆ ਨਾ, ਉਹਨੂੰ ਆ ਲੋਕਾਂ ਦੀ ਭਾਵਨਾ ਦਿਖਦੀ ਨਹੀਂ ਹੈਗੀ। ਉਹਨੇ ਵਿਰੋਧ ਕੀਤਾ ਜੇ ਅਸੈਂਬਲੀ 'ਚ ਉੱਥੇ ਜਾ ਕੇ, ਅੱਜ ਸੈਸ਼ਨ ਚੱਲ ਰਿਹਾ। ਜੇ 92 ਇੱਥੋਂ ਜਿੱਤ ਕੇ ਗਏ ਹੁੰਦੇ, ਜੇ ਉਹ ਲੋਕਾਂ ਦੀ ਭਾਵਨਾ ਦੀ ਕਦਰ ਕਰਦੇ, ਅੱਜ ਤਾਂ ਸਾਰੀ ਰਿਪੋਰਟ ਇੰਟੈਲੀਜੈਂਸ ਨੇ ਦੇਤੀ ਹੋਣੀ ਉੱਥੇ ਵੀ ਰੋਪੜ ਜਾ ਇਕੱਠ ਹੋਇਆ। ਰੋਪੜ ਦੇ ਐਮਐਲਏ ਨੂੰ ਪਤਾ ਨਹੀਂ ਕਿ ਲੋਕਾਂ 'ਚ ਆਹ ਵਿਰੋਧ ਹੈ, ਰੋਸ ਹੈਗਾ। ਮੈਂ ਉੱਥੇ ਗੱਲ ਐਮਐਲਏ ਨੇ ਗੱਲ ਕੀਤੀ। ਇਸ ਕਰਕੇ ਸਰਕਾਰ ਗੁੰਗੇ ਬੋਲਿਆਂ ਦੀ ਸਰਕਾਰ, ਦਿੱਲੀ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਸਰਕਾਰ ਆ। ਜਿਹੜੀ ਸਰਕਾਰ ਦਾ ਪੋਲਿਊਸ਼ਨ ਬੋਰਡ ਦਾ ਚੇਅਰਮੈਨ ਦਿੱਲੀ ਤੋਂ ਹੋਵੇ, ਜਿਹੜਾ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਤੁਸੀਂ ਜ਼ਬਰ ਜ਼ਮੀਨਾਂ ਖੋਹਣ ਦਾ ਮਨਸੂਬਾ ਜਿਹੜਾ ਸਰਕਾਰ ਦਾ, ਇਹ ਪਾਲਿਸੀ ਦਾ ਚੇਅਰਮੈਨ ਕੌਣ ਹੈ? ਪੰਜਾਬ ਦਾ ਮੁੱਖ ਮੰਤਰੀ। ਅੱਜ ਤੱਕ ਤਾਂ ਹਮੇਸ਼ਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਪੁੱਡਾ ਦਾ ਚੇਅਰਮੈਨ ਰਿਹਾ, ਪਰ ਪਹਿਲੀ ਵਾਰੀ ਹੋਇਆ ਕਿ ਮੁੱਖ ਮੰਤਰੀ ਪਾਸੇ ਆ, ਦਿੱਲੀ ਦਾ ਲਿਆ ਕੇ ਜਿਹੜਾ ਪਹਿਲਾਂ ਇਹਨਾਂ ਦਾ ਸਾਬਕਾ ਮੁੱਖ ਮੰਤਰੀ ਕੇਜਰੀਵਾਲ, ਉਹਦਾ ਜਿਹੜਾ ਪੀਏ ਆ ਉਹ ਲਿਆ ਕੇ ਇੱਥੇ ਚੇਅਰਮੈਨ ਲਾਤਾ। ਫਿਰ ਪੰਜਾਬ ਦੀ ਸਰਕਾਰ ਨਹੀਂ, ਪੰਜਾਬੀ ਸਰਕਾਰ ਨਹੀਂ। ਜੇ ਪੰਜਾਬ
ਤੁਸੀਂ ਕਹਿੰਦੇ ਵੀ ਚੁਣੇ ਹੋਏ ਨੁਮਾਇੰਦੇ ਨਹੀਂ ਕਿਉਂ ਬੋਲ ਰਹੇ? ਕੀ ਪਤਾ ਉਹ ਸੋਚਦੇ ਹੋਣ ਵੀ ਸਾਡੀ ਪਾਲਿਸੀ ਤਾਂ ਬਿਹਤਰ ਆ, ਸ਼ਾਇਦ ਅਜੇ ਕਿਸਾਨਾਂ ਨੂੰ ਸਮਝਣ 'ਚ ਟਾਈਮ ਲੱਗੂਗਾ, ਵੀ ਸਮਝਾ ਲਾਂਗੇ ਭਾਈ। ਕੀ ਪਤਾ ਉਹਨਾਂ ਨੂੰ ਆਪਣੀ ਪਾਲਿਸੀ ਤੇ ਮਾਣ ਹੋਵੇ, ਜਿੱਦਾਂ ਤੁਹਾਨੂੰ ਵਿਰੋਧ ਤੇ ਮਾਣ ਆਪਣੇ ਤੇ।
ਜੇ ਮੈਂ ਪਰਿਵਾਰ 'ਚ ਇਕੱਲਾ ਵੱਡਾ ਹੋ ਸਕਦਾ, ਜੇ ਮੇਰਾ ਪਰਿਵਾਰ ਇੱਕ ਪਾਸੇ ਹੋਵੇ, ਪਰਿਵਾਰ ਕੁਝ ਹੋਰ ਚਾਹੁੰਦਾ ਹੋਵੇ, ਮੈਂ ਇਕੱਲਾ ਉਹ ਗੱਲ ਤੇ ਅੜਾਂ ਰਹਾ ਕਿ ਫਿਰ ਮੈਂ ਸਿਆਣਾ ਹੋਇਆ ਕਿ ਮੂਰਖ ਹੋਇਆ? ਫਿਰ ਤਾਂ ਮੇਰੇ ਤੇ ਬੜਾ ਮੂਰਖ ਕੋਈ ਨਹੀਂ ਹੈਗਾ। ਘਰ ਕਿਉਂ ਟੁੱਟਦੇ ਆ? ਜਦੋਂ ਘਰ ਦਾ ਜਿਹੜਾ ਮੁਖੀ ਜਿਹਨੂੰ ਆਪਾਂ ਬਣਾ ਲੈਂਦੇ ਆ, ਜੇ ਉਹ ਧੱਕੇ ਨਾਲ ਆਪਣੇ ਫੈਸਲੇ ਥੋਪਦਾ, ਫਿਰ ਘਰ ਤਾਂ ਚੱਲਦਾ ਨਹੀਂ ਹੈ। ਘਰ ਚੱਲਦਾ ਕਦੇ? ਇਸ ਕਰਕੇ ਇਹ ਜਿਹੜੇ ਲੋਕ ਗਲਤ ਸੋਚਦੇ ਆ, ਨਾ ਇਹ ਕਿਸੇ ਸਲਾਹ ਨਾਲ ਪਾਲਿਸੀ ਬਣੀ ਆ, ਨਾ ਕਿਸੇ ਉਹਦੇ ਨਾਲ ਬਣੀ ਆ। ਜਦ ਲੋਕ ਆਪਣੀ ਜ਼ਮੀਨ ਦੇਣੀ ਨਹੀਂ ਚਾਹੁੰਦੇ, ਫਿਰ ਅਸੀਂ ਖੋਹਣਾ ਕਿਉਂ ਚਾਹੁੰਦੇ ਆ? ਕਿਹੜਾ ਪ੍ਰੋਜੈਕਟ ਲੱਗ ਰਿਹਾ ਇੱਥੇ? ਇਹ ਜ਼ਮੀਨਾਂ ਦੇ ਨਾਲ ਜਿਹੜੀਆਂ ਅਕਵਾਇਰ ਕਰ ਰਹੀ ਆ ਸਰਕਾਰ, ਇਹਦੇ ਨਾਲ ਕਿਹੜੇ ਨੌਜਵਾਨਾਂ ਨੂੰ ਬੇਰੁਜ਼ਗਾਰ ਨੌਕਰੀ ਮਿਲ ਜਣੀ ਆ?
ਉਹ ਕਹਿੰਦੇ ਅਸੀਂ ਕਿਹੜਾ ਪੈਸਾ ਕਮਾਉਣਾ ਇਹ ਚੋਂ? 1000 ਗਜ ਤੁਹਾਨੂੰ ਰਿਹਾਇਸ਼ੀ ਪਲਾਟ ਦੇ ਦੇਣਾ, 200 ਗਜ ਦਾ ਕਮਰਸ਼ੀਅਲ ਪਲਾਟ ਦੇ ਦੇਣਾ, ਤੁਸੀਂ 4 4.5 ਕਰੋੜ ਕਮਾਉਣਾ ਉਹਦੇ ਵਿੱਚੋਂ, ਤੁਸੀਂ ਬਾਗੋ ਬਾਗ ਹੋ ਜਾਣਾ, ਤੁਸੀਂ ਕਿਸਾਨੀ ਛੱਡੋ, ਤੁਹਾਨੂੰ ਤਾਂ ਬਿਜ਼ਨਸ ਕਰਨਾ ਆ ਜਾਣਾ ਜੀ।
ਨਹੀਂ, ਉਹਨਾਂ ਦੇ ਕਹਿਣ ਨਾਲ 4.5 ਕਰੋੜ ਹੋ ਜਾਣਾ, ਫਿਰ 4.5 ਕਰੋੜ ਇਹਨਾਂ ਨੂੰ ਦੇ ਕੇ ਦੇ ਦੇਣਾ ਉਹ। ਜੇ ਬਾਅਦ ਚ ਜੇ ਵੱਧ ਗਏ ਜਦੋਂ 10-15 ਸਾਲ ਨੂੰ, ਫਿਰ ਇਹਨਾਂ ਤੇ ਆਪਣਾ 4.5 ਕਰੋੜ ਵਾਪਸ ਮੁਕਾ ਲੈਣ ਉਹ। ਜੇ ਸਰਕਾਰ ਇੰਨੇ ਇਹਨਾਂ ਦਾ ਲੋਕਾਂ ਦਾ ਭਲਾ ਸੋਚਦੀ ਆ, ਫਿਰ ਅੱਜ ਸਰਕਾਰ 4.5 4 ਕਰੋੜ ਇਹਨੂੰ ਅੱਜੇ ਦੇ ਦੇਵੇ। ਜਿਹੜਾ ਉਦੋਂ ਬਾਅਦ ਜਦੋਂ 4.5 4 6-6 ਕਰੋੜ ਦੇ ਹੋ ਗਏ, ਫਿਰ ਇਹਨਾਂ ਦੇ ਭਾਈ ਆਪਣੇ ਨਾਲ ਪ੍ਰੋਫਿਟ ਵੀ ਲੈ ਲਵੇ। ਇਹ ਸਰਕਾਰ ਨੇ ਬਿਨਾਂ ਕਿਸੇ ਨੀਤੀ ਤੇ, ਬਿਨਾਂ ਕਿਸੇ ਸਲਾਹ ਤੇ, ਕੋਈ ਦੂਰਅੰਦੇਸ਼ੀ ਫੈਸਲਾ ਨਹੀਂ, ਸਰਕਾਰ ਦਾ ਨਲਾਇਕੀ ਵਾਲਾ ਫੈਸਲਾ। ਮੈਂ ਤਾਂ ਸਭ ਤੇ ਜਿਹੜਾ ਰੋਸ ਹੈ ਉਹ ਸਾਡੇ ਹਲਕੇ ਦੇ ਵਿਧਾਇਕ ਤੇ ਆ। ਜਿਹੜਾ ਹਲਕੇ ਦਾ ਵਿਧਾਇਕ ਹਮੇਸ਼ਾ ਕਹਿੰਦਾ ਮੈਂ ਤਾਂ ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਦਾ ਨੁਮਾਇੰਦਾ ਏ। ਅੱਜ ਮੈਨੂੰ ਹੁਣ ਤੱਕ ਦੀ ਮੇਰੇ ਕੋਲ ਰਿਪੋਰਟ ਆ, ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਅੱਜ ਸੱਦਿਆ ਹੋਇਆ, ਉੱਥੇ ਸਾਡੇ MLA ਨੇ ਇੱਕ ਵੀ ਸ਼ਬਦ ਲੋਕਾਂ ਦੀ ਭਾਵਨਾ ਦਾ ਗੱਲ ਨਹੀਂ ਕੀਤੀ ਹੈਗੀ ਉੱਥੇ।
ਅੱਜ ਤਾਂ ਸੈਸ਼ਨ ਹੀ ਨਹੀਂ ਚੱਲਿਆ ਜੀ, ਸ਼ਰਧਾਂਜਲੀਆਂ ਹੋਈਆਂ।
ਸ਼ਰਧਾਂਜਲੀਆਂ ਹੋ ਗਿਆ, ਬੇਅਦਬੀ ਦਾ ਬਿੱਲ ਵੀ ਪਾਸ ਹੋ ਗਿਆ ਮਹਾਰਾਜ, ਹੋ ਗਿਆ ਸਭ ਕੁਝ ਚੱਲ ਰਿਹਾ। ਪਰ ਉੱਥੇ ਉਹਨੇ ਜੇ ਅੱਜ ਉਹਨੇ ਯਾਨੀ ਕਿ ਉਹਨੇ ਕੋਈ ਵਿਰੋਧ ਵਾਸਤੇ ਆਪਣਾ ਕੋਈ ਲੈਟਰ ਲਿਖਿਆ ਕਿ ਲੋਕ ਮੇਰੇ ਆਹ ਚਾਹੁੰਦੇ ਆ? ਇਹ ਸਾਰਾ ਜਿਹੜਾ ਹੈਗਾ ਮੂਕ ਦਾ ਦਿੱਲੀ ਦੇ ਇਸ਼ਾਰੇ ਚੱਲਦੇ ਆ, ਦਿੱਲੀ ਦੇ ਲੋਕਾਂ ਦੀ ਪਾਲਿਸੀ ਆ, ਪੰਜਾਬ ਸਰਕਾਰ ਦੀ ਕੋਈ ਪਾਲਿਸੀ ਨਹੀਂ ਹੈਗੀ ਇਹ।
ਸਰਕਾਰ ਜਿਹੜੀ ਹੁੰਦੀ ਲੋਕਾਂ ਦੀ ਮਾਂ ਹੁੰਦੀ ਆ, ਮਾਂ ਬਾਪ ਹੀ ਮੰਨਿਆ ਜਾਂਦਾ ਸਰਕਾਰ ਨੂੰ ਜਨਤਾ ਦੀ, ਤੇ ਮਾਂ ਨੂੰ ਪਤਾ ਹੁੰਦਾ ਵੀ ਬੱਚੇ ਨੇ ਦਵਾਈ ਸ਼ਾਇਦ ਕੌੜੀ ਆ, ਹੈ ਇਹਦੇ ਵਾਸਤੇ ਚੰਗੀ ਆ, ਕਿਆ ਪਤਾ ਇਹ ਕੌੜੀ ਦਵਾਈ ਹੋਵੇ ਤੁਹਾਡੇ ਵਾਸਤੇ ਚੰਗੀ।
ਨਹੀਂ, ਜਿਹੜੀ ਮਾਂ ਨੇ ਪਹਿਲਾਂ ਆਪ ਨਹੀਂ ਦਵਾਈ ਖਾਧੀ, ਮਾਂ ਨੂੰ ਕੀ ਪਤਾ ਉਹ ਕੌੜੀ ਹੈ ਜਾਂ ਮਿੱਠੀ ਹੈ ਦਵਾਈ। ਜੇ ਮੈਂ ਕਰੋਸੀਨ ਦੀ ਗੋਲੀ ਨਹੀਂ ਖਾਧੀ, ਮੈਂ ਆਪਣੇ ਬੱਚੇ ਨੂੰ ਕਿੱਦਾਂ ਕਹਿ ਦੂੰਗਾ ਮਿੱਠੀ ਹੈ ਇਹ? ਜਦ ਮੈਨੂੰ ਪਤਾ ਹੀ ਨਹੀਂ ਕਿ ਕਰੋਸੀਨ ਦੀ ਗੋਲੀ ਦਾ ਸਵਾਦ ਕਿਹੜਾ ਹੈ, ਕੌੜੀ ਹੈ ਕਿ ਮਿੱਠੀ ਆ। ਜਾਂ ਸਰਕਾਰ ਨੂੰ ਆਪੇ ਨਹੀਂ ਪਤਾ, ਐ ਕਰੇ, ਮੈਂ ਕਹਿ ਦਿੰਦਾ ਭਗਵੰਤ ਮਾਨ ਪਹਿਲਾਂ ਆਪਣੇ ਪਿੰਡ 'ਚ ਬਣਾ ਲਵੇ, ਆਪਣੀ ਜ਼ਮੀਨ 'ਚ ਬਣਾ ਲਵੇ, ਫਿਰ ਉਹ ਦੇਖ ਲਵੇ। ਫਿਰ ਜਿਹੜਾ MLA ਸਾਡਾ ਲੋਕਲ ਹੈਗਾ, ਉਹ ਬੜਵੇ ਪਿੰਡ 'ਚ ਬਣਾ ਲਵੇ, ਉੱਥੇ ਦੇਖ ਲਵੇ।
ਉਹ ਕਹਿੰਦੇ ਅਸੀਂ ਤੁਹਾਨੂੰ ਤਰੱਕੀ ਦੇ ਰਹੇ ਹਾਂ, ਅਰਬਨ ਸਟੇਟ ਬਣਾ ਰਹੇ ਹਾਂ, ਸ਼ਹਿਰਾਂ ਦੀ ਤਰ੍ਹਾਂ ਡਿਵੈਲਪ ਕਰ ਰਹੇ ਹਾਂ ਜੀ, ਵੀ ਤੁਹਾਨੂੰ ਰਾਸ ਨਹੀਂ ਆ ਰਿਹਾ, ਤੁਸੀਂ ਵਿਰੋਧ ਕਰੀ ਜਾਂਦੇ। ਉਹ ਕਹਿੰਦੇ ਆਗੂ ਆ ਇਹ ਜਿਹੜੇ ਭੜਕਾਉਂਦੇ ਜਨਤਾ ਨੂੰ।
ਨਹੀਂ, ਪਹਿਲਾਂ ਸਤੌਜ ਦੀ ਤਰੱਕੀ ਕਰ ਲਵੇ, ਪਹਿਲਾਂ ਬੜਵੇ ਚ ਅਰਬਨ ਸਟੇਟ ਬਣਾ ਕੇ ਉੱਥੇ ਤਰੱਕੀ ਕਰ ਲਵੇ, ਪਹਿਲਾਂ ਜਿਹੜੇ ਮੰਤਰੀ ਹੈਗੇ ਹਰਜੋਤ ਬੈਂਸ ਆ, ਉਹਦਾ ਗੰਭੀਰਪੁਰ ਤਰੱਕੀ ਕਰ ਲਵੇ। ਇਹਨਾਂ ਪਿੰਡਾਂ ਦੀ ਤਰੱਕੀ ਦਾ ਸਰਕਾਰ ਨੂੰ ਕਿਹੜਾ ਫਿਕਰ? ਸਰਕਾਰ ਪਹਿਲਾਂ ਹਮੇਸ਼ਾ ਹਰੇਕ ਬੰਦਾ ਬਾਪ ਆਪਣੇ ਘਰ ਨੂੰ ਪਹਿਲਾਂ ਪ੍ਰਫੁੱਲਤ ਕਰਦਾ, ਫਿਰ ਅੱਗੇ ਲੈ ਕੇ ਜਾਂਦਾ, ਦੂਜੇ ਦੇ ਘਰ ਬਾਰੇ ਨਾ ਸੋਚਦਾ। ਪਹਿਲਾਂ ਫਿਰ ਆਪਣੇ ਤਾਂ ਕਰ ਲੈਣ ਪਹਿਲਾਂ ਇਹ।
ਔਰ ਤੁਸੀਂ ਹੁਣ ਇਆਲੀ ਸਾਹਿਬ ਤੁਹਾਡੇ ਨਾਲ ਆ, ਉਹਨਾਂ ਦੇ ਸਮਰਥਨ 'ਚ ਤੁਸੀਂ ਜਿਹੜੇ ਚੱਲ ਰਿਹਾ, ਉਹਨਾਂ ਨੇ ਕਿਹਾ ਇਆਲੀ ਸਾਹਿਬ ਵਰਗੇ ਬੰਦੇ ਜਿਹੜੇ ਆਪ ਜ਼ਮੀਨਾਂ ਦੇ ਉੱਤੇ ਕਲੋਨੀਆਂ ਕੱਟਦੇ ਰਹੇ, ਚਿੰਤਾ ਤਾਂ ਉਹਨਾਂ ਨੂੰ ਹੋਈ ਵੀ ਆ ਹੁਣ ਵੀ, ਕਿਉਂਕਿ 1995 ਤੋਂ ਬਾਅਦ ਅੱਜ ਤੱਕ ਪੰਜਾਬ ਦੇ ਵਿੱਚ ਕੋਈ ਕਲੋਨੀਆਂ ਦੇ ਸਰਕਾਰੀ ਪ੍ਰੋਜੈਕਟ ਆਏ ਨਹੀਂ।
ਹਾਂਜੀ ਹਾਂਜੀ।
ਜਿਹੜੇ ਪ੍ਰਾਈਵੇਟ ਬਿਲਡਰ ਆ ਉਹਨਾਂ ਨੇ ਲੋਕਾਂ ਨੂੰ ਰੱਜ ਕੇ ਲੁੱਟਿਆ ਕੁੱਟਿਆ, ਗੈਰ ਕਾਨੂੰਨੀ ਕਲੋਨੀਆਂ ਕੱਟੀਆਂ, ਤੇ ਹੁਣ ਜਦੋਂ ਸਰਕਾਰ ਕੱਟ ਰਹੀ ਆ ਤਾਂ ਇਹਨਾਂ ਨੂੰ ਬਈ ਆਪਣਾ ਦੁੱਖ ਹੋ ਰਿਹਾ ਫਿਰ।
ਨਹੀਂ, ਜੇ ਸਰਕਾਰ ਨੂੰ ਇਆਲੀ ਦਾ ਇੰਨਾ ਫਿਕਰ ਆ, ਸਰਕਾਰ ਨੂੰ ਪਤਾ ਵੀ ਜੇ ਇਆਲੀ ਨੂੰ ਪਤਾ ਵੀ ਪਾਲਿਸੀ ਵਧੀਆ, ਫਿਰ ਇਆਲੀ ਵਿਰੋਧ ਕਿਉਂ ਕਰ ਰਿਹਾ? ਇਆਲੀ ਵੀ ਤਾਂ ਵਿਰੋਧ ਕਰ ਰਿਹਾ।
ਉਹ ਕਹਿੰਦੇ ਆਪਣੀਆਂ ਕਲੋਨੀਆਂ ਦੇ ਹੁਣ ਚਿੱਠੇ ਸਾਡੇ ਕੋਲ ਪਏ ਆ ਨਾ, ਕਹਿੰਦੇ ਤਾਂ ਡਰਦੇ ਆ।
ਨਹੀਂ, ਗੱਲ ਸੁਣ ਸਤਨਾਮ ਸਿੰਘ, ਜਿਹੜਾ ਮੁੱਖ ਮੰਤਰੀ ਕਹਿੰਦਾ ਵੀ ਇਆਲੀ ਦੇ ਚਿੱਠੇ ਮੇਰੇ ਕੋਲ ਪਏ ਆ, ਪਿਛਲੇ ਸੈਸ਼ਨ ਤੇ ਕਹਿੰਦਾ ਸੀਗਾ ਕਿ ਇਆਲੀ ਵਰਗਾ ਬੰਦਾ ਹੀ ਕੋਈ ਨਹੀਂ ਹੈਗਾ। ਮੈਂ ਇਹਦੇ ਸਾਰੇ ਰਿਕਾਰਡ ਕਢਾ ਕੇ ਦੇਖ ਲਿਆ ਹੋਇਆ, ਇਹ ਬਿਲਕੁਲ ਸਾਫ਼ ਹੈ। ਮੁੱਖ ਮੰਤਰੀ ਦਾ ਮੇਰਾ ਆਪਣਾ ਬਿਆਨ ਨਹੀਂ, ਇਹ ਵਿਧਾਨ ਸਭਾ 'ਚ ਮੁੱਖ ਮੰਤਰੀ ਨੇ ਆਪਣੀ ਸਪੀਚ ਵਿੱਚ ਕਿਹਾ ਕਿ ਮਨਪ੍ਰੀਤ ਸਿੰਘ ਇਆਲੀ ਦਾ ਮੈਂ ਸਾਰਾ ਕੱਚੇ ਚਿੱਠੇ ਕੱਢ ਕੇ ਦੇਖ ਲਿਆ, ਕੁਝ ਨਹੀਂ ਮਿਲਿਆ, ਬਿਲਕੁਲ ਪਾਕ ਤੇ ਸਾਫ਼ ਆ। ਅੱਜ ਉਹ ਇਹਦੀ ਪਾਲਿਸੀ ਦੇ ਖਿਲਾਫ ਖੜਾ ਹੋ ਗਿਆ, ਅੱਜ ਉਹ ਚੋਰ ਹੋ ਗਿਆ। ਇਹ ਭਗਵੰਤ ਮਾਨ ਕੇਵਲ ਜਿਹੜਾ ਭੰਡ ਹੈਗਾ ਚੁਟਕਲੇ ਸੁਣਾ ਕੇ ਟਾਈਮ ਪਾਸ ਕਰਦਾ, ਚੁਟਕਲੇ ਸੁਣਾ ਕੇ ਟਾਈਮ ਪਾਸ ਨਹੀਂ ਹੋਣਾ ਹੈਗਾ। ਚਾਹੇ ਪੰਜਾਬ ਦੇ ਲੋਕ ਸਮਝ ਚੁੱਕੇ ਆ। ਤੁਸੀਂ ਗੱਲ ਮੇਰੀ ਨੋਟ ਕਰ ਲਿਓ, 1.5 ਸਾਲ ਰਹਿ ਗਿਆ, ਜੇ ਜਵਾਨਾਂ ਵਾਲ ਕਿੱਡੇ ਕਿੱਡੇ ਸਾਹਮਣੇ ਆ ਜਾਣੇ ਆ। ਜੇ ਪੰਜਾਬ ਦੇ ਵਿੱਚ ਜਿਵੇਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਇੱਕ ਵੀ MLA Punjab ਦੀ ਵਿਧਾਨ ਸਭਾ 'ਚ ਨਹੀਂ, ਇੱਕ ਸ਼ਾਇਦ ਮਜੀਠੇ ਦੀ ਘਰ ਵਾਲੀ ਆ, ਹੋਰ ਕੋਈ ਨਹੀਂ ਹੈ। ਇਹੀ ਹਾਲ ਭਗਵੰਤ ਮਾਨ ਦੀ ਪਾਰਟੀ ਦਾ 2027 'ਚ ਹੋਣਾ, ਇੱਕ ਵੀ ਨਹੀਂ ਹੋਣਾ ਇਹਨਾਂ ਕੋਲੋਂ।
ਫਿਰ ਅੱਜ ਬਾਦਲ ਸਾਹਿਬ ਦੇ ਨਾਲ ਸਹਿਮਤ ਹੋ ਤੁਸੀਂ, ਸੁਖਬੀਰ ਸਿੰਘ ਬਾਦਲ ਹੋਰਾਂ ਨਾਲ? ਉਹ ਵੀ ਲੜਾਈ ਲੜ ਰਹੇ ਆ, ਤੁਸੀਂ ਵੀ ਲੜਾਈ ਲੜ ਰਹੇ ਹੋ। ਅੱਜ ਉਹਨਾਂ ਨੂੰ ਕੀ ਕਹੋਗੇ?
ਨਹੀਂ, ਮੈਂ ਤਾਂ ਸੁਣਿਆ ਨਹੀਂ ਕਿਤੇ ਸੁਖਬੀਰ ਬਾਦਲ ਲੜਾਈ ਲੜ ਰਿਹਾ।
ਉਹਨਾਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਅਸੀਂ ਇਹ ਧੱਕੇ ਦੇ ਖਿਲਾਫ ਲੜਾਂਗੇ ਜੀ।
ਨਹੀਂ, ਪ੍ਰੈਸ ਕਾਨਫਰੰਸ ਤਾਂ ਘਰੇ ਬੈਠ ਕੇ ਜੋ ਮਰਜ਼ੀ ਕਰ ਲਓ, ਜਿੰਨਾ ਚਿਰ ਲੋਕਾਂ 'ਚ ਆ ਕੇ ਅਸੀਂ ਸੰਘਰਸ਼ ਨਹੀਂ ਕਰਦੇ, ਲੋਕਾਂ ਦੇ ਨਾਲ ਨਹੀਂ ਖੜਦੇ, ਸੁਖਬੀਰ ਸਿੰਘ ਬਾਦਲ ਤੇ ਕੋਈ ਪੰਜਾਬ ਦਾ ਇਤਬਾਰ ਹੀ ਨਹੀਂ ਕਰਦਾ। ਸੁਖਬੀਰ ਸਿੰਘ ਬਾਦਲ ਦਾ ਬੰਦੀ ਸਿੱਖਾਂ ਦੀ ਲੜਾਈ ਦੀ ਗੱਲ ਕਰਦਾ, ਕਿੰਨੇ ਕੁ ਬੰਦੀ ਸਿੱਖਾਂ ਪਿੱਛੇ ਸੁਖਬੀਰ ਸਿੰਘ ਬਾਦਲ ਨੇ ਸੰਘਰਸ਼ ਆਰੰਭ ਕਰ ਲਏ। ਸੁਖਬੀਰ ਸਿੰਘ ਬਾਦਲ ਤਾਂ ਤੇਰੇ ਬਿੱਲਾਂ ਦਾ ਵੀ ਵਿਰੋਧ ਕਰਦਾ ਰਿਹਾ, ਕਹਿੰਦਾ ਮੈਂ ਵਿਰੋਧ ਕੀਤਾ, ਕਿੱਥੇ ਕੀਤਾ, ਕਿੰਨੇ ਸੰਘਰਸ਼ ਕੀਤੇ, ਕਦੇ ਸੁਖਬੀਰ ਸਿੰਘ ਬਾਦਲ ਕਦੇ ਦਿੱਲੀ ਜਾ ਕੇ ਬੈਠਿਆ? ਇਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਲੋਕ ਕੋਈ ਇਤਬਾਰ ਨਹੀਂ ਕਰਦੇ, ਐਵੇਂ ਕਹਿਣ ਦੀਆਂ ਗੱਲਾਂ ਸਾਰੀਆਂ। ਸੁਖਬੀਰ ਸਿੰਘ ਬਾਦਲ ਨੂੰ ਤਾਂ ਹੁਣ ਆਪਣਾ ਜਿਹੜਾ ਹੈਗਾ ਬੋਰੀਆਂ ਬਿਸਤਰਾ ਸਾਂਭ ਲੈਣਾ ਚਾਹੀਦਾ। ਪੰਜਾਬ 'ਚ ਇੱਕ ਰਹਿ ਗਿਆ, ਸ਼ਾਇਦ ਆਉਂਦੀ ਵਾਰ ਨੂੰ ਇੱਕ ਵੀ ਨਹੀਂ ਰਹਿਣਾ, ਜੋ ਹਾਲਤ ਪੰਜਾਬ ਦੇ ਲੋਕਾਂ 'ਚ।
ਇਹ ਲੜਾਈ ਹੁਣ ਲੋਕ ਆਪ ਲੜ ਰਹੇ ਆਪਣੀ ਕਿ ਫੇਰ ਆਗੂ ਆ? ਕਿਉਂਕਿ ਆਗੂਆਂ ਦੇ ਉੱਤੇ ਬਾਈ ਜੀ ਸਵਾਲ ਖੜੇ ਹੋ ਜਾਂਦੇ ਬਾਅਦ ਚ ਵੀ ਆਗੂਆਂ ਨੇ ਮੋਰਚਾ ਲਵਾਇਆ ਸੀ, ਲੁੱਟ ਕੇ ਖਾ ਗਏ।
ਮੈਂ ਅੱਜ ਵੀ ਇੱਕ ਗੱਲ ਸਪਸ਼ਟ ਤੌਰ 'ਤੇ ਕਹਿਣਾ ਚਾਹੁੰਦਾ, ਲੋਕਾਂ ਨੂੰ ਆਪਣਾ ਸੰਘਰਸ਼ ਆਪ ਲੜਨਾ ਚਾਹੀਦਾ, ਸਾਡਾ ਸਹਿਯੋਗ ਲੈਣਾ ਚਾਹੀਦਾ, ਸਾਨੂੰ ਆਗੂ ਨਹੀਂ ਬਣਾਉਣਾ ਚਾਹੀਦਾ। ਜਦੋਂ ਅਸੀਂ ਆਗੂ ਬਣਾਂਗੇ ਉਦੋਂ ਅਸੀਂ ਕੁਛ ਨਾ ਕੁਛ ਵਿੱਚ ਨਾ ਵਿੱਚ ਕੋਈ ਘਾਲਾ ਮਾਲਾ ਕਰਨ ਦਾ ਯਤਨ ਕਰਾਂਗੇ, ਸਿੱਧੀ ਗੱਲ ਹੈ। ਬਹੁਤਿਆਂ ਦੀ ਕੋਸ਼ਿਸ਼ ਇਹ ਆ, ਇਹ ਸੰਘਰਸ਼ ਲੋਕਾਂ ਨੂੰ ਲੜਨ, ਸਾਡਾ ਸਹਿਯੋਗ ਲੈਣਾ ਚਾਹੀਦਾ। ਜਦੋਂ ਕਿਤੇ ਨੈਗੋਸ਼ੀਏਸ਼ਨ ਹੋਣੀ ਆ, ਉੱਥੇ ਕਿਸੇ ਸਿਆਸੀ ਪਾਰਟੀ ਦਾ ਆਗੂ ਵਿੱਚ ਨਹੀਂ ਬਿਠਾਉਣਾ ਚਾਹੀਦਾ, ਮੇਰਾ ਆਪਣਾ ਮੰਨਣਾ। ਉੱਥੇ ਲੋਕ ਜਿਹੜੇ ਹੈਗੇ ਆਪ ਨੂੰ ਬੈਠਣ ਵਿੱਚ ਆਪ ਬੈਠ ਕੇ ਦੇਖਣ ਵੀ ਸਾਡਾ ਹੱਕ 'ਚ ਗੱਲ ਹੋ ਰਹੀ, ਸਾਡੇ ਵਿਰੋਧ 'ਚ ਗੱਲ ਹੋ ਰਹੀ ਹੈ। ਸਹਿਯੋਗ ਸਾਰੀਆਂ ਸਿਆਸੀ ਪਾਰਟੀਆਂ ਨੂੰ ਲੈਣਾ ਚਾਹੀਦਾ।